ਜਿਹੜੀ ਇਹ ਮੈਂਬਰਸ਼ਿਪ ਅਕਾਲੀ ਦਲ ਨੇ ਸ਼ੁਰੂ ਕੀਤੀ ਆ ਜੀ, ਇਹ ਮੈਂਬਰਸ਼ਿਪ ਜਿੰਨੀ ਮਰਜ਼ੀ ਸ਼ੁਰੂ ਕਰ ਲੈਣ, ਇਹ ਤਾਂ ਇੱਕ ਪਖੰਡ ਹੈਗਾ। ਇਹਨਾਂ ਨੇ ਲੋਕਾਂ ਦੇ ਸਾਹਮਣੇ ਇਹ ਸ਼ੋਅ ਕਰ ਰਹੇ ਨੇ ਵੀ ਸੁਖਬੀਰ ਬਾਦਲ ਜਾਂ ਬਾਦਲ ਪਰਿਵਾਰ ਇਹ ਅਗਵਾਈ ਕਰ ਸਕਦਾ। ਖੱਬੇ ਸੱਜੇ ਕਿਵੇਂ ਨਾ ਕਿਵੇਂ ਕਰਕੇ ਇਹਨਾਂ ਨੇ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਬਣਾਉਣਾ। ਇਹ ਅੱਜ ਗੱਲ ਨੋਟ ਕਰ ਲਓ ਜੀ ਤੁਸੀਂ।
ਓਕੇ।
ਤੇ ਦੂਸਰੀ ਗੱਲ, ਇਹ ਪ੍ਰਧਾਨ ਬਣਾ ਲੈਣ ਜੀ, ਸਦਕੇ ਬਣਾ ਲੈਣ, ਇੱਕ ਮਾਰਚ ਨੂੰ ਐਲਾਨ ਕਰ ਦੇਣਗੇ ਇਹ ਵੀ ਸਾਡਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਚੁਣਿਆ ਗਿਆ, ਪਰ ਨੀਤੀਆਂ ਉਹੀ ਰਹਿਣਗੀਆਂ, ਗੱਲਾਂ ਬਾਤਾਂ ਸਾਰੀਆਂ ਉਹੀ ਰਹਿਣਗੀਆਂ ਜੀ। ਇਹਨਾਂ ਨੇ ਚਮਚਾਗਿਰੀ ਕਰਨੀ ਆ ਬੀਜੇਪੀ ਦੀ। ਇਹਨਾਂ ਨੇ Punjab ਦੇ ਮੁੱਦੇ, ਅਨੰਦਪੁਰ ਸਾਹਿਬ ਦਾ ਮਤਾ, ਘੱਟ ਗਿਣਤੀਆਂ ਦੀ ਪ੍ਰਤੀਨਿਧਤਾ, ਕਿਸਾਨਾਂ ਦੀ, ਮਜ਼ਦੂਰਾਂ ਦੀ, ਸਿੱਖ ਕੌਮ ਦੀ, ਪੰਥ ਦੀ, Punjab ਦੀਆਂ ਹੱਕੀ ਮੰਗਾਂ, ਕੋਈ ਗੱਲ ਨਹੀਂ ਕਰਨੀ। ਸਿਰਫ ਤੇ ਸਿਰਫ ਇੱਕੋ ਇੱਕ ਨਿਸ਼ਾਨਾ ਇਹਨਾਂ ਨੇ ਲੈ ਕੇ ਲੜਨੀ ਇਲੈਕਸ਼ਨ ਵੀ ਬਾਦਲ ਪਰਿਵਾਰ ਨੂੰ ਉੱਪਰ ਚੱਕ ਲਈਏ। Punjab ਦੇ ਲੋਕ ਇਹ ਚੀਜ਼ ਸਮਝ ਚੁੱਕੇ ਨੇ। ਜਿੱਥੇ ਲੋੜ ਆ ਇਹਨਾਂ ਨੂੰ, ਇਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਵਰਤਣਾ, ਜਿੱਥੇ ਲੋੜ ਆ ਇਹਨਾਂ ਨੇ ਸਿੱਖ ਕੌਮ ਦੇ ਬਿਲਕੁਲ ਸੈਂਸਿਟਿਵ ਮੁੱਦੇ ਉਹ ਛੇੜਨੇ ਨੇ, ਜਦੋਂ ਇਹਨਾਂ ਨੂੰ ਫਾਇਦਾ ਹੁੰਦਾ ਤਾਂ ਉਹ ਬੰਦ ਕਰਨੇ ਨੇ, ਜਿੱਥੇ ਲੋੜ ਪਈ ਉੱਥੇ ਭੜਕਾਉਣਗੇ ਲੋਕਾਂ ਨੂੰ। ਮਤਲਬ Punjab ਦੇ ਲੋਕ ਇਹਨਾਂ ਨੂੰ ਸਮਝ ਚੁੱਕੇ ਨੇ, ਜ਼ਮਾਨਤਾਂ ਇਹ ਬਚਾ ਨਹੀਂ ਸਕਦੇ ਆਪਦੀਆਂ, ਤੇ ਇਸ ਕਰਕੇ ਜਿੰਨਾ ਚਿਰ ਕੋਈ ਨਵੀਆਂ ਨੀਤੀਆਂ, ਨਵੇਂ ਪ੍ਰੋਗਰਾਮ ਨਹੀਂ ਲੈ ਕੇ ਆਉਂਦੇ, ਓਨਾ ਚਿਰ ਜਿੰਨੀ ਮਰਜ਼ੀ ਭਰਤੀ ਕਰ ਲੈਣ, ਜੋ ਮਰਜ਼ੀ ਕਰ ਲੈਣ, ਇਹਨਾਂ ਨੂੰ Punjab ਦੇ ਲੋਕ ਮੂੰਹ ਨਹੀਂ ਲਾਉਣਗੇ।
ਪਰ ਪਰ ਬਲਬੀਰ ਸਿੰਘ ਸੈਣੀ ਜੀ, ਸੋ ਸੋ ਇਹ ਜਿਹੜੀ ਕੋਸ਼ਿਸ਼ ਹੋ ਰਹੀ ਆ, ਇਹਦਾ ਕੋਈ ਫਾਇਦਾ ਨਹੀਂ ਹੋਣਾ।
ਨਾ ਜੀ ਨਾ, ਨਾ ਨਾ, ਬਿਲਕੁਲ ਨਹੀਂ। ਜਿੰਨਾ ਚਿਰ ਨੀਤੀਆਂ ਹੀ ਨਹੀਂ ਜੀ, ਪ੍ਰੋਗਰਾਮ। ਹੁਣ ਦੇਖੋ, ਕੋਈ ਸਮਾਂ ਸੀਗਾ ਪਟੇ ਵਾਲੀਆਂ ਮੋਟਰਾਂ ਚੱਲਦੀਆਂ ਹੁੰਦੀਆਂ ਸੀ ਜੀ, ਫਿਰ ਮੋਨੋ ਬਲਾਕ ਆ ਗਈਆਂ, ਹੁਣ ਅੱਜ ਕੱਲ੍ਹ ਮੱਛੀ ਮੋਟਰਾਂ ਨੇ ਜੀ, ਸਮੇਂ ਦੇ ਹਿਸਾਬ ਨਾਲ ਚੱਲਦੀਆਂ ਨੇ।
ਹੂੰ
ਇਹ ਪਟੇ ਵਾਲੀਆਂ ਤੇ ਮੱਥੇ ਮਾਰੀ ਜਾਂਦੇ ਨੇ ਬਰੋਜੇ ਲਾ ਲਾ ਕੇ, ਉਹ ਨਹੀਂ ਪਾਣੀ ਚੱਕਦੀਆਂ ਜੀ ਹੁਣ।
ਓਕੇ।